ਕਿਸਾਨ ਅੰਦੋਲਨ ਨੂੰ ਲੈ ਕੇ ਬੰਦ ਵੀ ਕੀਤਾ ਗਿਆ। ਕੁਝ ਆਗੂਆਂ ਵੱਲੋਂ ਜਿਹੜਾ ਹੈ ਦੇਖਿਆ ਜਾਵੇ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਜਿਹੜਾ ਸ਼ਰਾਬ ਦੇ ਠੇਕੇ ਵੀ ਬੰਦ ਕੀਤੇ ਗਏ, ਪਰ ਕੁਝ ਲੋਕਾਂ ਵੱਲੋਂ ਜਿਹੜਾ ਆ ਸ਼ਰਾਬ ਦੇ ਠੇਕੇ ਵੀ ਖੁੱਲ੍ਹੇ ਨਜ਼ਰ ਆ ਰਹੇ ਆ, ਜਿਹੜੇ ਚੋਰੀ ਦੇ ਤਕਰੀਬਨ ਸ਼ਰਾਬ ਦੀ ਵੇਚਦੇ ਆ, ਅੰਦਰ ਬੈਠੇ ਹੋਏ ਆ। ਉਹਦੀ ਆਪਾਂ ਜ਼ਰੂਰ ਤੁਹਾਨੂੰ ਦਿਖਾ ਲਾਂਗੇ। ਬਾਈ ਸਾਹਿਬ, ਸੋ ਅੰਦਰ ਬੈਠੇ ਹੋਏ ਆ, ਸ਼ਰਾਬ ਜਿਹੜੇ ਇਸ ਖਿੜਕੀ ਦੇ ਵਿੱਚੋਂ ਕੱਢ ਕੇ ਇਹ ਵੇਚ ਰਹੇ ਆ। ਔਰ ਕਿਸਾਨ ਅੰਦੋਲਨ ਨੂੰ ਜਿਹੜਾ ਕਾਫੀ ਜਿਹੜੇ ਲੋਕਾਂ ਨੇ ਸਮਰਥਨ ਵੀ ਦਿੱਤਾ ਹੋਇਆ ਹੈ, ਪਰ ਕੁਛ ਜਿਹੜੇ ਆ ਸ਼ਰਾਬ ਦੀ ਜਿਹੜੇ ਠੇਕੇਦਾਰ ਆ, ਉਹਨਾਂ ਨੇ ਜਿਹੜਾ ਸ਼ਰਾਬ ਜਿਹੜੀ ਆ ਇਸ ਤੋਂ ਕੱਢ ਕੇ ਜਿਹੜੇ ਲੋਕਾਂ ਨੂੰ ਦਿੰਦੇ ਆ। ਉਹ ਜਦੋਂ jan punjabi news ਦੀ ਟੀਮ ਔਰ NRIC ਨੂੰ ਦੇਖਿਆ ਕਿ ਜਲਦ ਇੱਥੋਂ ਜਿਹੜੇ ਆ ਸ਼ਰਾਬ ਜਿਹੜੇ ਆ ਲੈਣ ਵਾਲੇ ਇੱਥੋਂ ਭੱਜ ਗਏ ਆ। ਔਰ ਬਾਈ ਸਾਹਿਬ, ਸੋ ਉਹ ਨਹੀਂ ਓਪਨ ਕਰ ਰਿਹਾ ਔਰ ਲੌਕ ਵੀ ਲੱਗਾ ਹੋਇਆ। ਜੇਕਰ ਅਸੀਂ ਅੰਦਰ ਕਿਤੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜੇ ਬੰਦ ਕੀਤੇ ਗਏ ਆ, ਪਰ ਅੰਦਰੋਂ ਨਹੀਂ ਬੋਲ ਰਹੇ ਹਨ। ਲਗਾਤਾਰ ਤੁਸੀਂ ਤਸਵੀਰਾਂ ਹੁਸ਼ਿਆਰਪੁਰ ਦੇ ਜਿਹੜੀਆਂ ਇਹ ਸਬਜ਼ੀ ਮੰਡੀ ਤੋਂ ਦੇਖ ਰਹੇ ਹਾਂ। ਲਗਾਤਾਰ ਜਿਹੜਾ ਸ਼ਰਾਬ ਦਾ ਜਿਹੜਾ ਕਾਰੋਬਾਰ ਜਿਹੜਾ ਹੈ ਅੱਜ ਖੁੱਲ੍ਹਾ ਹੋਇਆ ਔਰ ਲੋਕਾਂ ਨੂੰ ਜਿਹੜੇ ਸ਼ਰਾਬ ਦੀ ਜਿਹੜੀ ਆ ਸੁਵਿਧਾ ਜਿਹੜੀ ਪੂਰੀ ਦਿੱਤੀ ਜਾਂਦੀ ਆ, ਪਰ ਕਿਸਾਨ ਅੰਦੋਲਨ ਦਾ ਜਿਹੜਾ ਆ ਸਾਥ ਜਿਹੜਾ ਆ ਠੇਕਿਆਂ ਵੱਲੋਂ ਨਹੀਂ ਦਿੱਤਾ ਜਾ ਰਿਹਾ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।